ਮੈਂ ਰਜੇਸ਼ ਸਰੋਤਰਾ, ਪ੍ਰੈਜ਼ੀਡੈਂਟ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ, ਆਪਣੇ ਵੱਲੋਂ ਤੇ ਆਪਣੇ ਸਾਰੇ ਸਾਥੀਆਂ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਉਹਦੇ ਨਾਲ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਤੇ ਸਪੈਸ਼ਲ ਤੌਰ ਤੇ ਬੱਚਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਾਂ ਇਹ ਚਾਈਨਾ ਡੋਰ, ਜਿਹੜੀ ਕਿ ਬੜੀ ਖਤਰਨਾਕ ਸਾਬਤ ਹੋ ਰਹੀ ਹੈ, ਕਈ ਲੋਕਾਂ ਦੀਆਂ ਮੌਤਾਂ ਵੀ ਹੋ ਗਈਆਂ, ਉਹਨੂੰ ਅਸੀਂ ਬਚਾਉਣਾ ਵਾ। ਆਪਾਂ ਦੇਸੀ ਜਿਹੜੀ ਡੋਰ, ਜਿਹੜੇ ਅਸੀਂ ਛੋਟੇ ਹੁੰਦੇ ਜਿਹੜੀ ਵਰਤਦੇ ਸੀ, ਉਹਦਾ ਹੀ ਵਰਤੋਂ ਕਰੀਏ ਤੇ ਚਾਈਨਾ ਡੋਰ ਨੂੰ ਬਿਲਕੁਲ ਆਪਾਂ ਉਹਦੇ ਤੋਂ ਪਰਹੇਜ਼ ਕਰਨਾ, ਨਾ ਉਹਦੀ ਵਰਤੋਂ ਕਰਨੀ ਹੈ ਤੇ ਲੋਹੜੀ ਦਾ ਤਿਉਹਾਰ ਜਿਹੜਾ ਆਪਾਂ ਖੁਸ਼ੀਆਂ ਨਾਲ ਮਨਾਉਣਾ ਵਾ। ਮੈਂ ਦੁਬਾਰਾ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਾਰਿਆਂ ਤੇ ਜਿਹੜਾ ਪ੍ਰਮਾਤਮਾ ਦੀ ਕਿਰਪਾ ਬਣੀ ਰਹੇ, ਹਰ ਘਰ ਦੇ ਵਿੱਚ ਖੁਸ਼ੀ ਆਵੇ ਤੇ ਖੁਸ਼ੀਆਂ ਨਾਲ ਆਪਾਂ ਲੋਹੜੀ ਦਾ ਤਿਉਹਾਰ ਮਨਾਈਏ। ਧੰਨਵਾਦ।